ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਤੁਹਾਡਾ ਸੁਰਿੰਦਰ। ਇਸ ਵੇਲੇ ਮੈਂ ਗੁਰਦੁਆਰਾ ਕਰਮਸਰ ਰਾੜਾ ਸਾਹਿਬ ਵਿਖੇ ਪੁੱਜਾ ਤੇ ਮੈਂ ਸੋਚਿਆ ਵੀ ਚਲੋ ਸੰਗਤ ਜੀ ਤੁਹਾਨੂੰ ਦਰਸ਼ਨ ਕਰਾ ਚੱਲਾਂ। ਤੇ ਇਹ ਗੁਰਦੁਆਰਾ ਕਰਮਸਰ ਰਾੜਾ ਸਾਹਿਬ ਵਿੱਚ ਪੁੱਜਿਆ ਹੋਇਆ ਹਾਂ। ਹੋਰ ਸਭ ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਓ ਆਪਾਂ ਅੰਦਰ ਚੱਲਦੇ ਹਾਂ ਤੇ ਨਾਲੇ ਗੁਰਦੁਆਰਾ ਸਾਹਿਬ ਦੇ। ਮੈਂ ਨਾ ਇਸ ਵੇਲੇ ਇਹ ਰੋਡ ਹੈਗੀ ਜੀ ਜਿਹੜੀ ਸਿੱਧੀ ਮਲੇਰਕੋਟਲੇ ਨੂੰ, ਅਹਿਮਦਗੜ੍ਹ ਨੂੰ ਜਾਂਦੀ ਆ, ਤੇ ਇਹ ਜਿਹੜੀ ਇਧਰੋਂ ਪੈਲ ਦੋਰਾਹੇ ਵੱਲੋਂ ਆਉਂਦੀ ਆ। ਤੇ ਮੇਰੇ ਸਾਹਮਣੇ ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ। ਇਹ ਗੁਰਦੁਆਰਾ ਸਾਹਿਬ ਜੀ, ਗੁਰਦੁਆਰਾ ਕਰਮਸਰ ਰਾੜਾ ਸਾਹਿਬ ਟਰਸਟ। ਇੱਧਰ ਵਿਸਾਖੀ ਹੁਣੇ ਥੋੜ੍ਹੇ ਦਿਨਾਂ ਵਿੱਚ ਲੰਘ ਕੇ ਗਈ ਹੈ, ਉਹ ਬੋਰਡ ਲੱਗੇ ਹੋਏ ਆ, ਖਾਲਸਾ ਸਾਜਨਾ ਦਿਵਸ ਤੇ ਵਿਸਾਖੀ ਦੀਆਂ ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦੇ ਜਿਹੜੇ ਬੋਰਡ ਤੁਸੀਂ ਦੇਖ ਸਕਦੇ ਹੋ ਲੱਗੇ ਹੋਏ ਨੇ। ਤੇ ਆਓ ਆਪਾਂ ਹੁਣ ਅੰਦਰ ਗੁਰਦੁਆਰਾ ਸਾਹਿਬ ਅੰਦਰ ਚੱਲਦੇ ਹਾਂ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ। ਇਹ ਤੁਸੀਂ ਬਾਹਰੋਂ ਦੇਖ ਸਕਦੇ ਹੋ ਸਾਰੀ ਜਿਹੜੀ ਇਮਾਰਤ ਆ ਜੀ, ਇਹ ਰਾੜਾ ਸਾਹਿਬ ਗੁਰਦੁਆਰਾ ਸਾਹਿਬ ਦੀ ਹੈ। ਇੱਧਰ ਜਿਹੜੇ ਬਾਹਰ ਤੁਸੀਂ ਦੇਖ ਰਹੇ ਹੋ, ਇਹ ਸਾਰੇ ਸੇਵਾਦਾਰ ਜੀ ਦੇ ਰਿਹਾਇਸ਼ੀ ਕਮਰੇ ਬਣੇ ਹੋਏ ਨੇ। ਚਲੋ ਆਓ ਆਪਾਂ ਹੁਣ ਅੰਦਰ ਚੱਲਦੇ ਹਾਂ ਤੇ ਇਧਰੋਂ ਦੀ ਆਪਾਂ ਐਂਟਰ ਕਰਾਂਗੇ ਤੇ ਬਾਹਰੋਂ ਤੁਹਾਨੂੰ ਮੈਂ ਦਿਖਾਈ ਦਿੱਤਾ ਜੀ। ਹੁਣ ਆਪਾਂ ਅੰਦਰ ਐਂਟਰ ਕਰ ਰਹੇ ਹਾਂ। ਇਹ ਕਾਰ ਪਾਰਕਿੰਗ ਵੀ ਅੰਦਰ ਹੀ ਹੈਗੀ ਆ ਤੇ ਅੰਦਰ ਆਪਾਂ ਜਾ ਰਹੇ ਹਾਂ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਫਾਈਨਲੀ ਆਪਾਂ ਜਿਹੜਾ ਅੰਦਰ ਆ ਚੁੱਕੇ ਹਾਂ। ਕੀ ਫਤਿਹ। ਇੱਥੇ ਜਿਹੜੀ ਹੈ ਜੀ ਕਾਰ ਦੀ ਜਿਹੜੀ ਪਰਚੀ ਦਿੱਤੀ ਜਾਂਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਹੜੀ ਤੁਸੀਂ ਦੇਖ ਸਕਦੇ ਹੋ ਆਪਾਂ ਪਿਛਲੇ ਪਾਸੇ ਦੀ ਐਂਟਰੀ ਕੀਤੀ ਹੈ। ਇੱਧਰ ਜਿਹੜੀ ਆ ਕਾਰ ਪਾਰਕਿੰਗ ਹੈ ਜੀ, ਇਸ ਕਰਕੇ ਇੱਧਰ ਦੀ ਮੈਨੂੰ ਆਉਣਾ ਪਿਆ। ਤੇ ਆਪਾਂ ਹੁਣ ਅੰਦਰ ਗੁਰਦੁਆਰਾ ਸਾਹਿਬ ਜਾਵਾਂਗੇ ਤੇ ਨਤਮਸਤਕ ਹੋਵਾਂਗੇ। ਫਾਈਨਲੀ ਆਪਾਂ ਆਪਦੀ ਜਿਹੜੀ ਕਾਰ ਇੱਥੇ ਲਗਾ ਦਿੱਤੀ ਹੈ ਜੀ। ਤੇ ਇਹ ਪਾਣੀ ਦਾ ਟੈਂਕ ਆ ਤੇ ਆਪਾਂ ਬੈਕ ਸਾਈਡ ਤੋਂ ਐਂਟਰ ਕੀਤੇ ਆ, ਕਿਉਂਕਿ ਜਿਹੜੀ ਪਾਰਕਿੰਗ ਆ ਉਹ ਪਿਛਲੇ ਪਾਸੇ ਆ। ਤੇ ਤੁਸੀਂ ਦੇਖ ਸਕਦੇ ਹੋ ਇਹ ਵੀ ਸਾਰੇ ਜਿਹੜੇ ਕਮਰੇ ਕੁਮਰੇ ਬਣੇ ਹੋਏ ਨੇ। ਤੇ ਜਿਹੜਾ ਇਹ ਹੈਗਾ ਇਹ ਮੇਨ ਦੁਆਰ ਆ, ਜਿਹੜੀ ਤੁਹਾਨੂੰ ਮੈਂ ਸੜਕ ਦਿਖਾਈ ਸੀ, ਇਹ ਜਿਹੜੀ ਸੜਕ ਆ ਸੱਜੇ ਤੋਂ ਜਾਂਦੀ ਹੈ ਦੋਰਾਹਾ ਤੇ ਖੱਬੇ ਜਾਂਦੀ ਹੈ ਮਲੇਰਕੋਟਲਾ, ਤੇ ਸਾਹਮਣੇ ਨਾਲ ਹੀ ਨਹਿਰ ਆ। ਤੇ ਇਹ ਤੁਸੀਂ ਦੇਖ ਸਕਦੇ ਹੋ। ਤੇ ਇਹ ਆਪਾਂ ਗੁਰਦੁਆਰਾ ਸਾਹਿਬ ਅੰਦਰ ਚੱਲਦੇ ਹਾਂ। ਇਹ ਇੱਥੇ ਜਿਹੜਾ ਜੋੜਾ ਘਰ ਹੈ ਜੀ। ਸੰਗਤ ਜੀ, ਇਹ ਜੋੜਾ ਘਰ ਤੁਸੀਂ ਦੇਖ ਰਹੇ ਹੋ।
ਸੰਗਤ ਜੀ, ਇੱਕ ਝਾਤ ਤੁਸੀਂ ਇੱਥੇ ਦੇ ਜੇ ਗੁਰਦੁਆਰਾ ਕਰਮਸਰ ਰਾੜਾ ਸਾਹਿਬ ਦੀ ਜਿਹੜੀ ਬਰੀਫ ਹਿਸਟਰੀ ਆ, ਉਹਦੇ ਵੱਲ ਤੁਸੀਂ ਦੇਖ ਲਵੋ, ਝਾਤ ਮਾਰ ਲਵੋ। ਮੈਂ ਸੰਖੇਪ 'ਚ ਤੁਹਾਨੂੰ ਜਿਹੜਾ ਪੜ੍ਹ ਕੇ ਵੀ ਸੁਣਾ ਦਿੰਦਾ। ਇਹ ਜਿਹੜਾ ਪਵਿੱਤਰ ਸਥਾਨ ਆ, ਜਗਤ ਦੀਆਂ ਦੋ ਮਹਾਨ ਸ਼ਖਸੀਅਤਾਂ ਸ੍ਰੀਮਾਨ 111 ਸੰਤ ਬਾਬਾ ਈਸ਼ਰ ਸਿੰਘ ਜੀ ਅਤੇ ਮਹਾਰਾਜ ਸ੍ਰੀਮਾਨ 111 ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ ਦੀ ਤਪੋ ਭੂਮੀ ਹੈ ਜੀ ਇਹ। ਤੇ ਇਹ ਜਿਹੜਾ ਤੁਸੀਂ ਇਹਨੂੰ ਇਤਿਹਾਸ ਨੂੰ ਪੌਜ਼ ਕਰਕੇ ਤੁਸੀਂ ਇਹ ਪੜ੍ਹ ਸਕਦੇ ਹੋ, ਕਾਫੀ ਲੰਮਾ ਲਿਖਿਆ ਹੋਇਆ ਜੀ, ਤੇ ਤੁਸੀਂ ਇਹਨੂੰ ਪੌਜ਼ ਕਰਕੇ ਸੰਗਤ ਜੀ ਪੜ੍ਹ ਵੀ ਸਕਦੇ ਹੋ। ਤੇ ਇਹਦੇ ਨਾਲ ਹੀ ਜਿਹੜਾ ਇੰਗਲਿਸ਼ 'ਚ ਵੀ ਲਿਖਿਆ ਹੋਇਆ, ਉਹ ਵੀ ਤੁਸੀਂ ਪੌਜ਼ ਕਰਕੇ ਜਿਹੜਾ ਇਹ ਪੜ੍ਹ ਸਕਦੇ ਹੋ ਜੀ। ਸੰਗਤ ਜੀ, ਇਹ ਇੰਗਲਿਸ਼ ਦੇ ਵਿੱਚ ਲਿਖਿਆ ਹੋਇਆ। ਤੇ ਹਿੰਦੀ ਦੇ ਵਿੱਚ ਵੀ ਹੈ, ਤੁਹਾਨੂੰ ਮੈਂ ਹਿੰਦੀ ਦੇ ਵਿੱਚ ਵੀ ਦਿਖਾ ਦਿੰਦਾ, ਤੁਸੀਂ ਇਹਨੂੰ ਪੌਜ਼ ਕਰਕੇ ਪੜ੍ਹ ਸਕਦੇ ਹੋ। ਤੇ ਮੇਨ ਮੈਂ ਤੁਹਾਨੂੰ ਦੱਸੇ ਤੇ ਜਿਹੜੇ ਦੋ ਮਹਾ ਸੰਗਤ ਜਿਹੜੀ ਇਹ ਹੈ, ਤੁਸੀਂ ਇਹਨੂੰ ਕਲਿੱਕ ਕਰਕੇ ਪੜ੍ਹ ਸਕਦੇ ਹੋ। ਇਹ ਹਿੰਦੀ ਦੇ ਵਿੱਚ ਜਿਹੜਾ ਇੱਥੇ ਦਾ ਰਾੜਾ ਸਾਹਿਬ, ਗੁਰਦੁਆਰਾ ਕਰਮਸਰ ਰਾੜਾ ਸਾਹਿਬ ਦਾ ਜਿਹੜਾ ਇਤਿਹਾਸ ਆ, ਉਹ ਜਿਹੜਾ ਇੱਥੇ ਲਿਖਿਆ ਹੋਇਆ। ਬਾਕੀ ਮੈਂ ਤੁਹਾਨੂੰ ਮੇਨ ਸ਼ਾਰਟ ਵਿੱਚ ਦੱਸ ਹੀ ਦਿੱਤਾ ਸੀ ਵੀ ਇਹ ਤਪੋ ਸਥਾਨ ਹੈਗਾ, ਜਿਹੜੇ ਮਹਾਰਾਜਾ ਬਾਬਾ ਕਿਸ਼ਨ ਸਿੰਘ ਜੀ ਤੇ ਸੰਤ ਬਾਬਾ ਈਸ਼ਰ ਸਿੰਘ ਜੀ, ਉਹਨਾਂ ਨੇ ਇੱਥੇ ਤਪ ਕੀਤਾ ਹੋਇਆ ਹੈਗਾ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਚਲੋ ਆਪਾਂ ਅੰਦਰ ਚੱਲਦੇ ਹਾਂ, ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਦਰਸ਼ਨ ਕਰਾਉਂਦੇ ਹਾਂ। ਇਹ ਸੀ ਇੱਥੇ ਦਾ ਇਤਿਹਾਸ ਹਿੰਦੀ, ਪੰਜਾਬੀ ਅਤੇ ਅੰਗਰੇਜ਼ੀ ਵਿੱਚ। ਤੁਸੀਂ ਇੱਥੋਂ ਦੇ?
ਹਾਂਜੀ।
ਕਿਹੜੀ ਜਗ੍ਹਾ ਜੀ?
ਆਪਣਾ ਪਿੰਡ ਕਰਤਾਰਪੁਰ ਜੀ, ਰਾੜਾ।
ਅੱਛਾ, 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 ਠੀਕ ਆ। ਚਲੋ, ਕਿਵੇਂ ਚੱਲਦਾ ਕੰਮ? ਠੀਕ ਚੱਲਦਾ ਜੀ? ਚਲੋ, ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਆਓ ਆਪਾਂ ਅੰਦਰ ਚੱਲਦੇ ਹਾਂ, ਤੁਹਾਨੂੰ ਮੈਂ ਦੇਖੋ ਲਾਈਟਾਂ ਚੱਲ ਪਈਆਂ ਨੇ, ਆਪਾਂ ਅੰਦਰ ਚੱਲਦੇ ਹਾਂ, ਤੁਹਾਨੂੰ ਅੰਦਰ ਦਾ ਦ੍ਰਿਸ਼ ਦਿਖਾਉਂਦੇ ਹਾਂ ਗੁਰਦੁਆਰਾ ਸਾਹਿਬ ਦਾ। ਦੇਖ ਸਕਦੇ ਹੋ ਤੁਸੀਂ, ਉੱਪਰ ਟਾਈਮ ਪੀਸ ਵੀ ਲੱਗਿਆ ਹੋਇਆ। ਗੁਰਦੁਆਰਾ ਕਰਮਸਰ ਰਾੜਾ ਸਾਹਿਬ ਟਰਸਟ। ਆਓ ਆਪਾਂ ਅੰਦਰ ਚੱਲਦੇ ਹਾਂ। ਸੰਤ ਸੰਪਰਦਾਇ ਦੀ ਨਾਦੀ ਬੰਸਾਵਲੀ ਭਾਈ ਦਇਆ ਸਿੰਘ ਜੀ, ਜੋ ਵੀ ਤੁਸੀਂ ਇਹਨੂੰ ਪੌਜ਼ ਕਰਕੇ ਪੜ੍ਹ ਸਕਦੇ ਹੋ। ਭੋਰਾ ਸਾਹਿਬ ਮੈਂ ਕੋਸ਼ਿਸ਼ ਕੀਤੀ ਸੀ, ਲੇਕਿਨ ਹੁਣ ਟਾਈਮ ਜ਼ਿਆਦਾ ਹੋ ਗਿਆ। ਇਹ ਜਿਹੜਾ ਇਹਦਾ ਟਾਈਮ ਆ, ਇਹ 5 ਜਾਂ 5:30 ਤੱਕ ਹੁੰਦਾ ਜੀ। ਇਹ ਹੁਣ ਬੰਦ ਹੋ ਗਿਆ ਸੀ, ਨਹੀਂ ਮੈਂ ਤੁਹਾਨੂੰ ਦਿਖਾ ਦਿੰਦਾ। ਤੇ ਜਿਹੜਾ ਮੈਂ ਪਿਛਲੀ ਵੀਡੀਓ ਤੁਹਾਨੂੰ ਮੈਂ ਸੰਤ ਆਸ਼ਰਮ ਬਾਬਾ ਈਸਰ ਸਿੰਘ ਜੀ ਦਾ ਜਿਹੜਾ ਉੱਥੇ ਗੁਰਦੁਆਰਾ ਸਾਹਿਬ ਆ, ਤੇ ਮੈਂ ਜਿਹੜਾ ਇੱਕ ਹੈਗਾ ਗੁਰਦੁਆਰਾ ਸਾਹਿਬ ਦੂਸਰਾ ਭਾਦਸੋਂ ਰੋਡ ਪਟਿਆਲਾ ਵਿਖੇ, ਉੱਥੇ ਵੀ ਤੁਹਾਨੂੰ ਮੈਂ ਦਰਸ਼ਨ ਕਰਵਾਏ ਸੀ। ਤੇ ਜਿਹੜਾ ਉੱਥੇ ਦਾ ਭੋਰਾ ਸਾਹਿਬ ਆ, ਉਹ ਵੀ ਤੁਹਾਨੂੰ ਮੈਂ ਦਰਸ਼ਨ ਬਾਹਰੋਂ ਕਰਾਏ ਸੀ ਉਦੋਂ। ਨਹੀਂ, ਉਹਦੇ ਤਾਂ ਤੁਹਾਨੂੰ ਮੈਂ ਦਰਸ਼ਨ ਕਰਾਤੇ ਸੀਗੇ, ਲੇਕਿਨ ਇੱਥੇ ਦੇ ਜਿਹੜੇ ਭੋਰਾ ਸਾਹਿਬ ਇਸ ਵੇਲੇ ਬੰਦ ਨੇ ਜੀ। ਇਹ ਮੈਂ ਕਿਸੇ ਦਿਨ ਹੋਰ ਤੁਹਾਨੂੰ ਦੁਬਾਰਾ ਭੋਰਾ ਸਾਹਿਬ ਦੇ ਦਰਸ਼ਨ ਕਰਵਾਵਾਂਗਾ। ਆਓ ਅੱਗੇ ਚੱਲੀਏ ਜੀ। ਤੇ ਜਿਹੜਾ ਇੱਥੇ ਨਵੀਨੀਕਰਨ ਦਾ ਜਿਹੜਾ ਕੰਮ ਚੱਲ ਰਿਹਾ, ਪੱਥਰ ਪੁੱਥਰ ਜਿਹੜਾ ਨਵਾਂ ਲੱਗਿਆ, ਪਹਿਲਾਂ ਕੁਛ ਹੋਰ ਸੀ, ਹੁਣ ਇਹ ਪਾਰਕ ਦੇਖੋ ਕਿੰਨੇ ਸੋਹਣੇ ਬਣ ਗਏ ਆ। ਤੇ ਕੰਮ ਕਾਫੀ ਚੱਲ ਰਿਹਾ ਹੈਗਾ। ਤੇ ਬਹੁਤ ਸੋਹਣਾ ਪਾਰਕ ਆ। ਸਾਹਮਣੇ ਤੇ ਜਿਹੜੀ ਬਿਲਡਿੰਗ ਦੇਖ ਰਹੇ ਹੋ, ਉਹ ਲੰਗਰ ਹਾਲ ਆ ਜੀ। ਤੇ ਸੰਗਤ ਕਾਫੀ ਦੇਖੋ ਪਹੁੰਚੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਸਾਹਮਣੇ ਜਿਹੜੀ ਇਹ ਦੇਖ ਰਹੇ ਆ, ਉਹ ਹੈਗਾ ਸਰੋਵਰ ਸਾਹਿਬ। ਤੇ ਆਓ ਆਪਾਂ ਅੰਦਰ ਚੱਲਦੇ ਹਾਂ। ਇਹ ਮੇਨ ਦਵਾਰ ਆ ਗੁਰਦੁਆਰਾ ਸਾਹਿਬ ਦਾ। ਇਹ ਜਿਹੜੀ ਗੁਰਦੁਆਰਾ ਸਾਹਿਬ ਦੀ ਪਹਿਲਾਂ ਦੀ ਫੋਟੋ ਆ ਜੀ, ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰ ਲਓ। ਮੈਂ ਵੀ ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਦਾ। ਲਿਖਿਆ ਵੀ ਹੋਇਆ ਗੁਰਦੁਆਰਾ ਕਰਮਸਰ ਰਾੜਾ ਸਾਹਿਬ। ਇਹ ਜੀ ਜ਼ਿਲ੍ਹਾ ਲੁਧਿਆਣੇ ਦੇ ਵਿੱਚ ਪੈਂਦਾ ਹੈਗਾ।
ਸੋਧਤ ਸੋਧਤ ਸੋਧ ਵਿਚਾਰਾ, ਤੁਮ ਸਮਰੱਥ ਅਗੰਮ ਅਪਾਰੇ। ਨਦਰ ਭਲੇ ਕੀ ਰਾਖ ਦਿਆਲਾ, ਨਾਨਕ ਤੁਮਰੇ ਬਾਝ ਗੋਪਾਲਾ।
ਇਹ ਜਿਹੜੇ ਬਾਬਾ ਜੀ ਸੀ ਰਾੜਾ ਸਾਹਿਬ ਵਾਲੇ, ਸੰਤ ਬਾਬਾ ਈਸ਼ਰ ਸਿੰਘ ਜੀ, ਉਹਨਾਂ ਦੇ ਇਹ ਸਰੂਪ ਹੈਗੇ ਨੇ। ਅੰਦਰ ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਅਖੰਡ ਪਾਠ ਸਾਹਿਬ ਖੁੱਲ੍ਹੇ ਹੋਏ ਨੇ, ਤੁਸੀਂ ਦਰਸ਼ਨ ਕਰ ਸਕਦੇ ਹੋ ਸਾਰੇ ਪਾਸੇ। ਸਾਰੇ ਜਿਹੜੇ ਅਖੰਡ ਪਾਠ ਸਾਹਿਬ ਖੁੱਲ੍ਹੇ ਹੋਏ, ਕੈਬਨ ਦੇ ਅੰਦਰ ਜਿਹੜੇ ਸ਼ੀਸ਼ੇ ਲੱਗੇ ਜੀ, ਸ਼ੀਸ਼ਿਆਂ ਦੇ ਵਿੱਚ ਜਿਹੜੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ, ਉੱਥੇ ਅਖੰਡ ਪਾਠ ਸਾਹਿਬ ਖੁੱਲ੍ਹੇ ਆ। ਲਓ ਆਪਾਂ ਹੁਣ ਇੱਥੇ ਮੱਥਾ ਟੇਕਾਂਗੇ, then ਆਪਾਂ ਫਿਰ ਲੰਗਰ ਛਕ ਕੇ ਫਿਰ ਰਵਾਨਾ ਹੋਵਾਂਗੇ। ਤੇ ਤੁਹਾਨੂੰ ਬਾਹਰ ਗੁਰਦੁਆਰਾ ਸਾਹਿਬ ਦਾ ਸਾਰਾ ਕੁਝ ਦੱਸਦਾ ਜੀ ਬਾਹਰ ਜਾ ਕੇ।
ਉੱਪਰ ਤੁਸੀਂ ਦੇਖਦੇ ਹੋ ਸ਼੍ਰੀਮਾਨ ਸੰਤ ਬਾਬਾ ਕਿਸ਼ਨ ਸਿੰਘ ਜੀ ਨੇ, ਸੰਤ ਬਾਬਾ ਈਸ਼ਰ ਸਿੰਘ ਜੀ ਨੇ, ਤੇ ਇਹ ਜਿਹੜੇ ਉਹਨਾਂ ਦੀਆਂ ਫੋਟੋਆਂ ਨੇ ਸਾਰੀਆਂ ਲੱਗੀਆਂ ਹੋਈਆਂ ਬਾਬਾ ਜੀ ਦੀਆਂ। ਤੇ ਉੱਪਰ ਵੱਡੀਆਂ ਫੋਟੋਆਂ ਲੱਗੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਲੱਗੀ ਹੋਈ ਹੈ। ਤੇ ਇਹ ਜਿਹੜੇ ਅੱਡ ਅੱਡ ਭਗਤੀ ਕਰਦੇ ਹੋਏ ਜਦੋਂ ਸੰਤ ਬਾਬਾ ਈਸ਼ਰ ਸਿੰਘ ਜੀ, ਇਹ ਸਾਰੀਆਂ ਉਹਨਾਂ ਦੀਆਂ ਫੋਟੋਆਂ ਨੇ। ਕੋਈ ਦੀਵਾਨ 'ਚ ਬੈਠੇ ਆ, ਕੋਈ ਦੀਵਾਨ ਲਾ, ਕੋਈ ਜਾਣੀ ਕਿ ਭਗਤੀ ਕਰ ਰਹੇ ਆ। ਇਹ ਉਦੋਂ ਦੇ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਫੋਟੋਆਂ ਇਹ ਲੱਗੀਆਂ ਹੋਈਆਂ ਨੇ। ਤੇ ਰਹਿਰਾਸ ਅਰਦਾਸ ਹੋ ਕੇ ਹਟੀ ਆ ਤੇ ਹੁਣ ਜਿਹੜਾ ਕੀਰਤਨ ਹੋ ਰਿਹਾ ਹੈਗਾ। ਆਓ ਆਪਾਂ ਫਾਈਨਲੀ ਅੰਦਰ ਨਤਮਸਤਕ ਹੋ ਗਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਤੇ ਆਓ ਆਪਾਂ ਬਾਹਰ ਚੱਲਦੇ ਹਾਂ ਜੀ। ਇਹ ਤੁਸੀਂ ਦੇਖ ਸਕਦੇ ਹੋ ਹਾਲ ਬਹੁਤ ਵੱਡਾ। ਜਦੋਂ ਕੋਈ ਵੱਡਾ ਗੁਰਪੁਰਬ ਜਾਂ ਕੋਈ ਪ੍ਰੋਗਰਾਮ ਹੁੰਦਾ, ਇੱਥੇ ਹਾਲ ਦੇ ਵਿੱਚ ਹੁੰਦਾ। ਤੇ ਇਹ ਦੇਖੋ ਤੁਸੀਂ ਕਿੰਨਾ ਬਹੁਤ ਵੱਡਾ ਜਿਹੜਾ ਹਾਲ ਆ ਜੀ।
ਅੰਮ੍ਰਿਤ ਗੁਰ ਤੇ ਪਾਇਆ।
ਇਹ ਤੁਹਾਨੂੰ ਮੈਂ ਹਾਲ ਦੇ ਦਰਸ਼ਨ ਕਰਾਤੇ ਆ ਤੇ ਤੁਸੀਂ ਦੇਖ ਸਕਦੇ ਹੋ। ਚਲੋ ਆਪਾਂ ਤੁਹਾਨੂੰ ਇੱਧਰ ਮੇਨ ਗੇਟ ਤੋਂ ਲੈ ਕੇ ਸਾਰਾ ਦਿਖਾ ਕੇ ਲਿਆਉਣਾ ਜੀ ਗੁਰਦੁਆਰਾ ਸਾਹਿਬ। ਇਹ ਗੁਰਦੁਆਰਾ ਸਾਹਿਬ ਦੇ ਤੁਸੀਂ ਬਾਹਰੋਂ ਦੇਖ ਰਹੇ ਹੋ। ਤੇ ਸ਼ਾਮ ਦੇ ਤਕਰੀਬਨ 7 ਕੁ ਵੱਜਣ ਵਾਲੇ ਆ ਜੀ। ਤੇ ਸ਼ਾਮ ਨੂੰ ਦੇਖੋ, ਇਹ ਜਿਹੜੇ ਤੁਹਾਨੂੰ ਬਾਹਰੋਂ ਵੀ ਦਿਖਾਏ ਸੀ, ਇਹ ਜਿਹੜੇ ਉੱਪਰ ਕਮਰੇ ਵਗੈਰਾ ਬਣੇ ਹੋਏ ਨੇ। ਤੇ ਇੱਧਰ ਵੀ ਤੁਹਾਨੂੰ ਮੈਂ ਬਾਬਾ ਜੀ ਦੇ ਜਿਹੜੇ ਹੈਗੇ ਦਿਖਾ ਕੇ ਲਿਆਉਂਦਾ ਜੀ। ਤੁਸੀਂ ਦੇਖ ਸਕਦੇ ਹੋ ਸੰਤ ਬਾਬਾ ਕਿਸ਼ਨ ਸਿੰਘ ਜੀ ਤੇ ਸੰਤ ਬਾਬਾ ਈਸ਼ਰ ਸਿੰਘ ਜੀ, ਉਹਨਾਂ ਦੀ ਫੋਟੋਆਂ ਲੱਗੀਆਂ ਤੇ ਉਹਨਾਂ ਦੇ ਸ਼ਸਤਰ ਪਏ ਹੈਗੇ ਆ। ਤੇ ਆਰਾਮ ਵਾਲੀਆਂ ਕੁਰਸੀਆਂ, ਦਰਸ਼ਨ ਕਰੋ। ਤੇ ਇੱਧਰ ਵੀ ਤੁਸੀਂ ਦਰਸ਼ਨ ਕਰ ਸਕਦੇ ਹੋ। ਉਹ ਵੀਲ ਚੇਅਰ ਟਾਈਪ ਆ ਜੀ ਕੋਈ ਬਾਬਾ ਜੀਆਂ ਦੀ, ਤੇ ਫੋਟੋਆਂ ਕਾਫੀ ਲੱਗੀਆਂ ਹੋਈਆਂ ਨੇ, ਦਰਸ਼ਨ ਕਰੋ ਜੀ। ਉੱਪਰ ਜਿਹੜੀਆਂ ਫੋਟੋਆਂ ਉਹ ਵੀ ਤੁਸੀਂ ਦਰਸ਼ਨ ਕਰ ਸਕਦੇ ਹੋ, 1959 ਦੀਆਂ।
ਬਾਬਾ ਜੀ ਦੇ ਜਿਹੜੇ ਕੱਪੜੇ ਆ, ਉਹ ਪਿੱਛੇ ਲਮਕ ਰਹੇ ਆ, ਸ਼ੂਜ਼ ਵਗੈਰਾ, ਉਹਨਾਂ ਦੀ ਜਿਹੜੀ ਆ ਕਰੋਕਰੀ ਆ ਤਾਂਬੇ ਦੀ, ਪਿੱਤਲ ਦੀ, ਉਹ ਵੀ ਪਿੱਛੇ ਕਪਬੋਰਡ ਦੇ ਵਿੱਚ ਰੱਖੀ ਹੋਈ ਆ। ਤੇ ਬੈੱਡ ਦੇ ਦਰਸ਼ਨ ਕਰੋ, ਇੱਧਰ ਵੀ ਬੈੱਡ ਦੇ ਦਰਸ਼ਨ ਕਰੋ। ਇਹ ਬਾਹਰ ਦਾ ਵਿਊ ਹੈ ਜੀ। ਇਹ ਸਾਹਮਣੇ ਲਾਈਟਿੰਗ ਚੱਲ ਪਈ ਆ ਤੇ ਇੱਧਰ ਵੀ ਇਹ ਗੇਟ ਦਾ ਕੰਮ ਜਿਹੜਾ ਚੱਲ ਰਿਹਾ ਹੈਗਾ, ਸਾਹਮਣੇ ਤੁਸੀਂ ਦੇਖ ਸਕਦੇ ਹੋ, ਅੰਡਰ ਕੰਸਟਰਕਸ਼ਨ ਹੈਗਾ ਗੇਟ। ਤੇ ਸਾਹਮਣੇ ਹਾਲ ਕਮਰਾ ਲਿਖਿਆ ਹੋਇਆ, ਸੰਮਤ ਪਤਾ ਨਹੀਂ ਕਿੰਨੀ, 449। ਦੇਖੋ ਕਿੰਨਾ ਸੋਹਣਾ ਦ੍ਰਿਸ਼ ਹੈਗਾ ਇਸ ਵੇਲੇ ਸ਼ਾਮ ਦਾ, ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦਾ। ਲਾਈਟਾਂ ਚੱਲ ਪਈਆਂ ਨੇ ਤੇ ਸੰਗਤ ਇੱਥੋਂ ਨੇੜੇ ਤੇੜੇ ਜਿਹੜੇ ਉਹ ਆਉਂਦੇ ਰਹਿੰਦੇ ਨੇ। ਤੇ ਜਿਹੜੇ ਬਾਬਾ ਜੀ ਜਿਹੜੇ ਸੀਗੇ ਸੰਤ ਬਾਬਾ ਈਸ਼ਰ ਸਿੰਘ, ਉਹਨਾਂ ਨੂੰ ਫੁੱਲਾਂ ਦਾ ਬਹੁਤ ਸ਼ੌਂਕ ਸੀਗਾ। ਆਹ ਦੇਖੋ ਤੁਸੀਂ ਫੁੱਲ ਦੇਖੋ ਕਿੰਨੇ ਸੋਹਣੇ ਸੋਹਣੇ ਲੱਗੇ ਹੋਏ ਆ। ਆਹ ਦੇਖੋ ਕਿੰਨੇ ਪ੍ਰਕਾਰ ਦੇ ਜਿਹੜੇ ਫੁੱਲ ਆ, ਤੁਸੀਂ ਗਿਣ ਨਹੀਂ ਸਕਦੇ ਜੀ। ਆਹ ਸਾਰੇ ਪਾਸੇ ਫੁੱਲ ਹੀ ਫੁੱਲ ਆ। ਤੇ ਸੰਤ ਬਾਬਾ ਈਸ਼ਰ ਸਿੰਘ ਜੀ ਜਿਹੜੇ ਸੀਗੇ, ਉਹਨਾਂ ਨੂੰ ਜਿਹੜਾ ਫੁੱਲਾਂ ਦਾ ਬਹੁਤ ਸ਼ੌਂਕ ਸੀਗਾ। ਤੇ ਤੁਹਾਨੂੰ ਜਿਵੇਂ ਦੱਸਿਆ ਵੀ ਇਹ ਤਪ ਕੀਤਾ ਹੋਇਆ ਸੰਤ ਬਾਬਾ ਈਸ਼ਰ ਸਿੰਘ ਜੀ ਤੇ ਸੰਤ ਬਾਬਾ ਕਿਸ਼ਨ ਸਿੰਘ ਜੀ ਉਹਨਾਂ ਦਾ, ਉਹਨਾਂ ਦੇ ਤਪ ਸਥਾਨ ਨੇ ਜੀ। ਬਹੁਤ ਸੋਹਣਾ ਸੁੰਦਰ ਅੰਦਰੋਂ ਸੋਹਣਾ ਸਜਿਆ ਹੋਇਆ। ਚਲੋ ਆਓ ਆਪਾਂ ਉਧਰ ਹੋਰ ਪਾਸੇ ਤੁਹਾਨੂੰ ਮੈਂ ਦਰਸ਼ਨ ਕਰਾ ਦਵਾਂ ਜੀ। ਆਪਾਂ ਜਿਹੜੇ ਆ ਸੰਗਤ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਭੋਰਾ ਸਾਹਿਬ ਵੱਲ ਆ ਗਏ ਆ, ਲੇਕਿਨ ਭੋਰਾ ਸਾਹਿਬ ਤਾਂ ਆਪਾਂ ਕੋਸ਼ਿਸ਼ ਕਰਦੇ ਚੱਲਦੇ ਆ ਉਧਰ। ਤੇ ਇਹ ਸੰਤ ਬਾਬਾ ਈਸ਼ਰ ਸਿੰਘ ਜੀ ਦੀ ਫੋਟੋ, ਕੁਰਸੀ ਤੇ ਬੈਠੇ ਹੋਏ ਨੇ, ਉੱਪਰ ਲਿਖਿਆ ਵੀ ਹੋਇਆ, ਸ੍ਰੀ ਹਜ਼ੂਰ ਪਰਮ ਸੰਤ ਈਸ਼ਰ ਸਿੰਘ ਜੀ ਮਹਾਰਾਜ ਇਸ ਪਾਵਨ ਸਥਾਨ ਉੱਪਰ ਕੁਰਸੀ ਤੇ ਸੁਸ਼ੋਭਿਤ ਹੋ ਕੇ ਸੰਗਤਾਂ ਨਾਲ ਪਰਮਾਰਥਿਕ ਬਚਨ ਕਰੇਗਾ। ਇੱਥੇ ਨੇ ਜੀ, ਇਹ ਉਹ ਸਥਾਨ ਆ ਜਿੱਥੇ ਬਾਬਾ ਜੀ ਸੰਤ ਬਾਬਾ ਈਸ਼ਰ ਸਿੰਘ ਜੀ ਸੰਗਤ ਦੇ ਨਾਲ ਬਚਨ ਕਰਦੇ ਹੁੰਦੇ ਸੀ। ਆਓ ਆਪਾਂ ਅੱਗੇ, ਇਹ ਭੋਰਾ ਸਾਹਿਬ ਦਾ ਰਸਤਾ, ਅੱਗੇ ਚੱਲਦੇ ਹਾਂ ਜੀ ਆਪਾਂ। ਤੇ ਤੁਹਾਨੂੰ ਦੱਸਿਆ ਸੀ ਜਿਵੇਂ ਮੈਂ ਬਾਬਾ ਜੀ ਨੂੰ ਫੁੱਲਾਂ ਦਾ ਬਹੁਤ ਸ਼ੌਕ ਹੁੰਦਾ ਸੀਗਾ। ਤੇ ਇਹ ਸਾਹਮਣੇ ਅੰਦਰ ਜਿਹੜਾ ਭੋਰਾ ਸਾਹਿਬ ਆ, ਇਹਦਾ ਟਾਈਮਿੰਗ ਹੈਗਾ, ਲੇਕਿਨ ਹੁਣ ਟਾਈਮ ਤੋਂ ਆਪਾਂ ਬਾਹਰ ਆਏ ਆ, ਸ਼ਾਮ ਦਾ ਟਾਈਮ ਹੋ ਗਿਆ, 5, 5:30 ਦਾ ਜਿਹੜਾ ਟਾਈਮ ਹੁੰਦਾ। ਮੈਂ ਤੁਹਾਨੂੰ ਜਿਹੜੇ ਭੋਰਾ ਸਾਹਿਬ ਦੇ ਦਰਸ਼ਨ ਅੰਦਰੋਂ ਤਾਂ ਨਹੀਂ ਕਰਵਾ ਸਕਦਾ, ਬਟ ਬਾਹਰੋਂ ਤੁਹਾਨੂੰ ਮੈਂ ਭੋਰਾ ਸਾਹਿਬ ਦੇ ਦਰਸ਼ਨ ਉਹ ਕਰਵਾ ਰਿਹਾ ਜੀ। ਦਰਸ਼ਨ ਕਰੋ ਸੰਗਤ ਜੀ, ਭੋਰਾ ਸਾਹਿਬ, ਗੁਰਦੁਆਰਾ ਕਰਮਸਰ ਰਾੜਾ ਸਾਹਿਬ ਜੀ। ਇਹ ਭੋਰਾ ਸਾਹਿਬ ਉਹ ਜਗ੍ਹਾ ਜੀ ਜਿੱਥੇ ਬਾਬਾ ਜੀ ਵਿਸ਼ਰਾਮ ਕਰਦੇ ਹੁੰਦੇ ਸੀਗੇ।
ਅੰਬ ਬੜੇ ਲੱਗੇ ਹੋਏ ਨੇ। ਦੇਖੋ, ਤੁਹਾਨੂੰ ਦੱਸਿਆ ਸੀ ਬਾਬਾ ਜੀ ਨੂੰ ਜਿਹੜਾ ਫੁੱਲਾਂ ਦਾ ਬਹੁਤ ਸ਼ੌਕ ਸੀ। ਇੱਧਰ ਵੀ ਫੁਲਵਾੜੀ ਆ ਜੀ ਪੂਰੀ। ਤੇ ਅੰਦਰ ਨਹੀਂ ਸੀ, ਟਾਈਮ ਆਪਣੇ ਬੰਦ ਸੀਗਾ, ਇਸ ਕਰਕੇ ਮੈਂ ਤੁਹਾਨੂੰ ਅੰਦਰ ਨਹੀਂ ਦਰਸ਼ਨ ਕਰਾ ਸਕਿਆ। ਇੱਥੇ ਵੀ ਤੁਸੀਂ ਦੇਖ ਸਕਦੇ ਹੋ ਕਾਫੀ ਫੁੱਲ ਬੂਟੇ, ਦੇਖੋ ਫੁੱਲ ਹੀ ਕਿੰਨੇ ਤਰ੍ਹਾਂ ਦੇ ਲੱਗੇ ਹੋਏ ਆ, ਦਰਸ਼ਨ ਕਰ ਸਕਦੇ ਹੋ। ਬਾਈ ਜੀ ਸਤਿ ਸ਼੍ਰੀ ਅਕਾਲ, ਕਿਹੜੀ ਜਗ੍ਹਾ ਤੋਂ ਆਏ?
ਮਲੇਰਕੋਟਲੇ ਤੋਂ ਜੀ।
ਅੱਛਾ ਅੱਛਾ, ਚਲੋ ਬਹੁਤ ਵਧੀਆ, ਧੰਨਵਾਦ। ਇਹ ਚਲੋ ਦਰਸ਼ਨ ਤੁਹਾਨੂੰ ਮੈਂ ਕਿਸੇ ਦਿਨ ਫੇਰ ਕਰਾਊਂ। ਤੁਹਾਨੂੰ ਬਾਹਰੋਂ ਮੈਂ ਭੋਰਾ ਸਾਹਿਬ ਦੇ ਦਰਸ਼ਨ ਜ਼ੂਮ ਕਰਕੇ ਵੀ ਕਰਾ ਰਿਹਾ ਜੀ। ਬਹੁਤ ਸੋਹਣਾ ਅੰਦਰੋਂ ਜਿਹੜਾ ਭੋਰਾ ਸਾਹਿਬ ਬਹੁਤ ਸੋਹਣਾ ਹੀ ਬਣਿਆ ਹੋਇਆ ਜੀ। ਚਲੋ ਆਪਾਂ ਅੱਗੇ ਚੱਲਦੇ ਹਾਂ। ਤੁਸੀਂ ਸਾਹਮਣੇ ਦੇਖ ਸਕਦੇ ਹੋ ਜਿਹੜੇ ਕਮਰੇ ਬਣੇ ਹੋਏ ਆ, ਜਿਹੜੇ ਇੱਥੇ ਦੇ ਸੇਵਾਦਾਰ ਸਾਹਿਬ ਨੇ। ਦੇਖੋ ਸੰਗਤਾਂ ਹਜੇ ਤੱਕ ਆ ਰਹੀਆਂ ਨੇ, ਜਿਹੜੇ ਨੇੜੇ ਤੇੜੇ ਵਾਲੇ ਤਾਂ ਆਉਂਦੇ ਹੀ ਰਹਿੰਦੇ ਨੇ ਜੀ। ਸੰਗਤਾਂ ਜਿਹੜੀਆਂ ਅਰਦਾਸ ਬੇਨਤੀਆਂ ਜੋਦੜੀਆਂ ਇੱਥੇ ਬਹਿ ਕੇ ਕਰਦੀਆਂ ਨੇ। ਆਪਾਂ ਵੀ ਚਲੋ ਮੱਥਾ ਟੇਕ ਲੈਂਦੇ ਹਾਂ, ਨਤਮਸਤਕ ਹੁੰਦੇ ਹਾਂ। ਬਾਬਾ ਜੀ ਦੀ ਇੱਥੇ ਬਚਨ ਕਰਿਆ ਕਰਦੇ ਸੀ, ਉੱਥੇ ਆਪਾਂ ਫੇਰ ਆ ਗਏ ਹਾਂ। ਚਲੋ ਫਾਈਨਲੀ ਆਪਾਂ ਭੋਰਾ ਸਾਹਿਬ ਵੱਲ ਵੀ ਜਾ ਆਏ ਹਾਂ, ਤੁਹਾਨੂੰ ਦਰਸ਼ਨ ਬਾਹਰੋਂ ਕਰਾ ਆਏ ਹਾਂ, ਲੇਕਿਨ ਇਸ ਵੇਲੇ ਟਾਈਮ ਨਹੀਂ ਸੀ, ਇਸ ਕਰਕੇ ਚਲੋ ਆਪਾਂ ਹੁਣ ਗੁਰੂ ਦਾ ਜਿਹੜਾ ਲੰਗਰ ਛਕਾਂਗੇ। ਲੰਗਰ ਛਕਣ ਦੇ ਬਾਅਦ ਆਪਾਂ ਆਪਦੇ ਹੋਮ ਟਾਊਨ ਨੂੰ। ਇਹ ਤੁਹਾਨੂੰ ਫੁੱਲ ਪਹਿਲਾਂ ਮੈਂ ਫੁਲਵਾੜੀ ਬਾਬਾ ਜੀ ਦੀ ਦਿਖਾਤੀ। ਬਾਬਾ ਜੀ ਨੂੰ ਫੁੱਲਾਂ ਦਾ ਬਹੁਤ ਸ਼ੌਕ ਹੁੰਦਾ ਸੀ। ਦੇਖੋ ਕਿੰਨੇ ਤਰ੍ਹਾਂ ਦੇ ਫੁੱਲ ਲੱਗੇ ਹੋਏ ਆ। ਸੰਗਤ ਜੀ, ਇਹ ਵੀ ਜਿਹੜਾ ਬਾਹਰੋਂ ਰਸਤਾ ਆਉਂਦਾ, ਉਹ ਸਾਹਮਣੇ ਦਰਵਾਜ਼ਾ ਲੱਗਿਆ ਹੋਇਆ, ਉਹਨੂੰ ਜ਼ੂਮ ਕਰਕੇ ਦਿਖਾ ਦਿੰਦਾ। ਇੱਧਰ ਇਹਨਾਂ ਦਾ ਬਾਬਾ ਜੀ ਹੋਣਾਂ ਦਾ ਆਫਿਸ ਵੀ ਆ ਸਾਹਮਣੇ, ਤੇ ਉਹ ਸਾਹਮਣੇ ਬਾਬਾ ਜੀ ਦੀ ਵੈਨਾਂ ਖੜ੍ਹੀਆਂ ਨੇ, ਜਦੋਂ ਦੀਵਾਨ ਲੈਣ ਜਾਂਦੇ ਨੇ, ਵੈਨਾਂ ਵਗੈਰਾ ਜਿਹੜੇ ਆ ਟਰਾਂਸਪੋਰਟੇਸ਼ਨ ਖੜ੍ਹੀ ਆ ਇਹਨਾਂ ਦੀ। ਉਹ ਦੇਖੋ, ਉਹ ਵੀ ਬਾਹਰੋਂ ਗੇਟ ਆਉਂਦਾ ਜੀ। ਫੁੱਲ ਬਹੁਤ ਤਰ੍ਹਾਂ ਦੇ ਲੱਗੇ ਹੋਏ ਆ ਸੰਗਤ ਜੀ।
ਉਰੇ ਨਹੀਂ ਹੈਗੇ ਰੋਟੀਆਂ ਦਾ ਹੁਣ।
ਸਾਹਮਣੇ ਲੰਗਰ ਹਾਲ, ਆਪਾਂ ਉੱਧਰ ਚੱਲਦੇ ਹਾਂ ਜੀ। ਸਾਹਮਣੇ ਤੁਸੀਂ ਦੇਖ ਸਕਦੇ ਹੋ ਲਾਈਟਿੰਗ ਚੱਲ ਪਈ ਆ, ਪਾਰਕ ਬਣੇ ਹੋਏ, ਬਹੁਤ ਸੋਹਣੇ ਪਾਰਕ ਬਣੇ ਹੋਏ ਆ। ਤੇ ਸਾਹਮਣੇ ਜਿਹੜਾ ਉਹ ਮੇਨ ਦੁਆਰ ਆ, ਗੇਟ ਆ, ਉਹਦੇ ਉੱਤੇ ਵੀ ਜਿਹੜੀ ਲਾਈਟ ਚੱਲ ਪਈ ਆ। ਤੇ ਇਹ ਇੱਧਰ ਹੱਥ ਧੋਣ ਵਾਸਤੇ ਟੈਪਸ ਲੱਗੇ ਹੋਏ ਆ। ਤੇ ਸਾਹਮਣੇ ਲੰਗਰ ਹਾਲ ਆ, ਗੁਰੂ ਨਾਨਕ ਲੰਗਰ ਹਾਲ। ਤੇ ਇੱਧਰ ਜਿਹੜਾ ਜੋ ਵੀ ਰਸਦ ਹੁੰਦੀ ਆ, ਬਾਹਰੋਂ ਸੰਗਤ ਲੈ ਕੇ ਆਉਂਦੀ ਆ, ਉਹ ਇੱਥੇ ਇਹ ਸਟੋਰ ਆ ਜੀ, ਇੱਥੇ ਰੱਖੀ ਜਾਂਦੀ ਆ ਸਾਹਮਣੇ। ਤੇ ਇਹ ਵੀ ਜਿਹੜਾ ਪਿਛਲੇ ਪਾਸਿਓਂ ਜਿਹੜਾ ਰਸਤਾ ਹੁੰਦਾ, ਤੇ ਇਹ ਦੀਵਾਰ ਦਾ ਜਿਹੜਾ ਕੰਮ ਅੰਡਰ ਕੰਸਟਰਕਸ਼ਨ ਆ, ਚੱਲ ਰਿਹਾ ਹੈਗਾ।
ਇਹ ਜਿਹੜਾ ਇਹਨਾਂ ਦਾ ਬਾਬਾ ਜੀ ਦਾ ਜਿਹੜਾ ਗੁਰੂ ਕੇ ਲੰਗਰ ਵਾਸਤੇ ਜਿਹੜਾ ਰਸਦ ਆ, ਉਹ ਇੱਥੇ ਰੱਖੀ ਜਾਂਦੀ ਹੈ। ਜੋ ਵੀ ਕਿਸੇ ਨੇ ਸ਼ਰਧਾ ਭਾਵਨਾ ਨਾਲ ਦੇ ਕੇ ਜਾਣਾ, ਉਹ ਜਿਹੜਾ ਇੱਥੇ ਰੱਖਿਆ ਜਾਂਦਾ। ਇੱਧਰ ਬਣਦੇ ਆ, ਲੰਗਰ ਵੀ ਬਣਦਾ ਹੈਗਾ, ਸਾਰਾ ਕੁਝ ਤੁਸੀਂ ਦੇਖ ਸਕਦੇ ਹੋ। ਜਸਟ ਲਾਈਕ ਇਹ ਸਟੋਰ ਹੈਗਾ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ, ਫਤਿਹ ਜੀ। ਅੱਛਾ, ਇਹ ਸਟੋਰ ਹੋਣਾ ਬਾਬਾ ਜੀ ਰਸਦ ਦਾ। ਅੱਛਾ, ਅੱਛਾ, ਚਲੋ, ਖਾਲਸਾ ਵਾਹਿਗੁਰੂ ਜੀ ਫਤਿਹ ਜੀ। ਪਟਿਆਲੇ ਤੋਂ ਆਇਆ ਸੀ ਜੀ ਮੈਂ ਸਪੈਸ਼ਲ, ਮੈਂ ਕਿਹਾ ਨਾਲ ਗੁਰੂ ਘਰ ਦਾ ਮੱਥਾ ਟੇਕ ਆਵਾਂ ਜੀ। ਇਹ ਆਪਾਂ ਲੰਗਰ ਹਾਲ ਦੇ ਵਿੱਚ ਜਿਹੜਾ ਐਂਟਰ ਕਰ ਰਹੇ ਹਾਂ, ਗੁਰੂ ਨਾਨਕ ਲੰਗਰ ਹਾਲ ਆਪਾਂ ਐਂਟਰ ਕਰ ਰਹੇ ਹਾਂ ਜੀ। ਇੱਥੋਂ ਤੁਸੀਂ ਜਿਹੜੇ ਬਰਤਨ ਦੇਖੋ, ਨਵੀਂ ਚੀਜ਼ ਹੈ ਇੱਥੇ ਵੀ ਪਹਿਲਾਂ ਤੁਸੀਂ ਬਰਤਨ ਇੱਥੋਂ ਲਓਗੇ, ਇੱਧਰ ਵੀ ਲਾਈਨ, ਇੱਧਰੋਂ ਵੀ ਲੈ ਸਕਦੇ ਹੋ, ਇੱਧਰੋਂ ਵੀ ਬਰਤਨ ਲੈ ਸਕਦੇ ਹੋ। ਆਪਾਂ ਇੱਥੋਂ ਲੰਗਰ ਛਕਣ ਵਾਸਤੇ ਜਿਹੜਾ ਬਰਤਨ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਆਪਾਂ ਇੱਥੋਂ ਸੰਗਤ ਜੀ ਜਿਹੜੇ ਬਰਤਨ ਲਵਾਂਗੇ ਤੇ then ਉਸ ਤੋਂ ਆ ਦੇਖੋ ਸੰਗਤਾਂ ਬਾਹਰੋਂ ਆ ਰਹੀਆਂ ਨੇ। ਆਪਾਂ ਵੀ ਜਿਹੜੇ ਬਰਤਨ ਲੈ ਲਏ ਲੰਗਰ ਛਕਣ ਵਾਸਤੇ, ਉਧਰ ਵੀ ਸਿੰਘ ਸਾਹਿਬ ਬੈਠੇ ਨੇ ਉਹ ਬਰਤਨ ਦੇਣ ਲਈ। ਧੰਨਵਾਦ ਆ ਜੀ ਤੁਹਾਡਾ ਬਹੁਤ ਬਹੁਤ। ਆਓ ਆਪਾਂ ਅੰਦਰ ਚੱਲਦੇ ਹਾਂ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ ਜਿਹੜਾ ਲੰਗਰ ਹਾਲ, ਇਹ ਬਹੁਤ ਵੱਡਾ ਲੰਗਰ ਹਾਲ ਆ। ਦੇਖੋ ਪੱਖੇ ਦੇਖ ਲਓ ਤੁਸੀਂ ਕਿੱਡੇ ਕਿੱਡੇ ਵੱਡੇ ਲੱਗੇ ਆ। ਉਹ ਚੱਲ ਰਿਹਾ ਇੱਕ ਪੱਖਾ, ਇੱਕ ਉਹ ਚੱਲ ਰਿਹਾ। ਮੇਰੇ ਖਿਆਲ ਚਾਰ ਛੇ ਪੱਖੇ ਲੱਗੇ ਆ ਜੀ, ਬਹੁਤ ਵੱਡੇ ਵੱਡੇ। ਆਹ ਦੇਖੋ ਕਿਵੇਂ ਇਹਨਾਂ ਨੂੰ ਕੱਸਿਆ ਹੋਇਆ ਆਲੇ ਦੁਆਲੇ ਵੀ ਹਿੱਲਣ ਨਾ। ਦੇਖੋ ਸਾਹਮਣੇ ਲੱਗਿਆ ਹੋਇਆ ਪੱਖਾ। ਤੇ ਇੱਧਰ ਆਪਾਂ ਹੁਣ ਬਹਿ ਕੇ ਜਿਹੜਾ ਲੰਗਰ ਛਕਾਂਗੇ। ਆਪਾਂ ਚਲੋ ਇੱਥੇ ਬਹਿ ਜਾਂਦੇ ਹਾਂ। ਅੱਛਾ, ਨਾਂ ਦੱਸ ਦਿਓ ਫਿਰ ਆਪਣਾ ਕੀ ਆ, ਦੱਸੋ।
ਦੱਸ ਦੋ। ਕਹਿ ਗੁਰਮਨ ਸਿੰਘ ਪੰਧੇਰ ਕਹਿ ਦੇ।
ਤੁਹਾਨੂੰ ਫਿਰ ਟੀਵੀ ਤੇ ਦਿਖਾਵਾਂਗੇ, ਟੀਵੀ ਤੇ।
ਟੀਵੀ ਤੇ ਫੋਟੋ ਜਾਓ। ਬੋਲੋ, ਬੋਲੋ।
ਚਲੋ ਕੋਈ ਗੱਲ ਨਹੀਂ, ਜਿਉਂਦੇ ਰਹੋ ਬੱਚੇ।
ਕਹਿ ਗੁਰਮਨ ਸਿੰਘ ਪੰਧੇਰ ਕਹਿ ਦੇ ਪੁੱਤ।
ਚੱਲ ਪੰਧੇਰ ਸਾਹਿਬ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਸੰਗਤ ਜਿਹੜੀ ਆ ਲੰਗਰ ਛਕ ਰਹੀ ਆ। ਚਲੋ ਆਪਾਂ ਵੀ ਇੱਥੇ ਥਾਲੀ ਰੱਖ ਲਈ ਆ ਤੇ ਲੰਗਰ ਛਕਾਂਗੇ ਜੀ। ਬਸ ਕੋਈ ਜਿਹੜਾ ਲੰਗਰ ਜਿਹੜਾ ਇੱਥੇ ਨਾ ਜੀ, ਇਸ ਤਰ੍ਹਾਂ ਵਰਤਾਇਆ ਜਾ ਰਿਹਾ। ਦੇਖੋ ਟਰਾਲੀਆਂ ਦੇ ਵਿੱਚ ਰੱਖੇ ਹੋਏ ਆ ਬੜੇ ਬੜੇ ਪਤੀਲੇ ਜਿਹੇ, ਉਹਨਾਂ ਦੇ ਵਿੱਚ ਪਾ ਕੇ ਜਿਹੜਾ ਲੰਗਰ ਵਰਤਾਇਆ ਜਾ ਰਿਹਾ। ਇੱਧਰ ਵੀ ਦੇਖੋ ਤੁਸੀਂ, ਉਹ ਟਰਾਲੀ ਖਿੱਚੀ ਜਾਂਦੇ, ਉਹਦੇ ਵਿੱਚ ਤਿੰਨ ਤਰ੍ਹਾਂ ਦੀਆਂ ਆਈਟਮਾਂ, ਚਾਰ ਤਰ੍ਹਾਂ ਦੀਆਂ ਆਈਟਮਾਂ, ਵਿੱਚ ਚਾਵਲ ਆ, ਵਿੱਚ ਛੋਲੇ ਆ, ਵਿੱਚ ਦਾਲ ਆ, ਬੜੇ ਸੋਹਣੇ ਤਰੀਕੇ ਨਾਲ, ਨਾਲ ਅਚਾਰ ਵੀ ਹੈਗਾ। ਠੀਕ ਹੈ, ਬੜੇ ਸੋਹਣੇ ਤਰੀਕੇ ਨਾਲ ਜਿਹੜਾ ਇਹ ਲੰਗਰ ਇੱਥੇ ਵਰਤਾਇਆ ਜਾ ਰਿਹਾ ਜੀ। ਆਹ ਦੇਖੋ, ਇਹ ਸਿੰਘ ਸਾਹਿਬ ਆ ਗਏ, ਇਹ ਪ੍ਰਸ਼ਾਦਾ ਇਹਨਾਂ ਤੋਂ ਲਵਾਂਗੇ ਆਪਾਂ। ਤੁਸੀਂ ਦੇਖ ਸਕਦੇ ਹੋ ਜਿਹੜੀ ਸੰਗਤ ਹੈਗੀ ਆ, ਤਕਰੀਬਨ ਇੱਥੇ ਜਿਹੜਾ ਰਸ਼ ਆ ਇਦਾਂ ਹੀ ਰਹਿੰਦਾ ਹੈਗਾ। ਬਹੁਤ ਸੰਗਤ ਇੱਥੇ ਜਿਹੜੀ ਹੈ ਨਾ ਜੁੜਦੀ ਹੈ ਜੀ।
ਕੱਲ੍ਹ ਦਾ ਰਾਤ ਘਟਿਆ, 1.5 ਮਹੀਨੇ ਬਹੁਤ ਜ਼ਿਆਦਾ ਧੱਕਾ ਪਿਆ।
ਤੇ ਇੱਧਰ ਵੀ ਜਿਹੜਾ ਲੰਗਰ ਵਰਤਾਇਆ ਜਾ ਰਿਹਾ। ਫਤਿਹ ਜੀ। ਸਿੰਘ ਸਾਹਿਬ ਪ੍ਰਸ਼ਾਦਾ ਦੇਣ ਆਏ ਸੀ ਮੈਨੂੰ, ਦੂਜੇ ਸਿੰਘ ਸਾਹਿਬ ਜਿਹੜੇ ਆ ਪ੍ਰਸ਼ਾਦਾ ਦੇ ਗਏ ਆ। ਆਹ ਦੇਖੋ ਬੀਬੀਆਂ ਹੁਣ ਲੰਗਰ ਛਕਣਗੀਆਂ, ਬਾਹਰੋਂ ਆਏ ਨੇ ਸਾਰੇ, ਕੋਈ ਯਾਤਰੀ ਹੁੰਦੇ ਆ, ਕੋਈ ਰਾਤ ਨੂੰ ਰਹਿਣ ਵਾਲੇ ਹੁੰਦੇ ਇਸ ਤਰ੍ਹਾਂ ਦੇ, ਯਾਨੀ ਕਿ ਇੱਥੇ ਸੰਗਤ ਦੇਖੋ ਕਿਵੇਂ ਜੁੜੀ ਹੋਈ ਹੈ ਲੰਗਰ ਦੇ ਵਿੱਚ। ਉੱਚੀ ਦੇਣੇ।
ਉੱਚੀ ਦੇ ਕੇ।
ਗੁੰਦਾ ਸਿੰਘ।
ਗੁਰਮਨ ਸਿੰਘ ਪੰਧੇਰ।
ਪੰਧੇਰ ਕਹਦੇ।
ਪੰਧੇਰ। ਚਲੋ, thank you ਬੇਟਾ, ਜਿਉਂਦੇ ਰਹੋ। ਸਤਿ ਸ਼੍ਰੀ ਅਕਾਲ ਜੀ। ਇਹ ਦੇਖੋ ਲੰਗਰ ਕਿੰਨਾ ਬੜਾ ਸਾਫ਼ ਤਰੀਕੇ ਨਾਲ ਜਿਹੜਾ ਲੰਗਰ ਇੱਥੇ ਵਰਤਾਇਆ ਜਾਂਦਾ। ਦੇਖੋ ਅਲੱਗ-ਅਲੱਗ ਚੀਜ਼ਾਂ ਹੈਗੀਆਂ ਸਾਰੀਆਂ, ਠੀਕ ਹੈ ਜੀ। ਇਹ ਚਾਵਲ ਆ, ਦਾਲ ਆ, ਛੋਲਿਆਂ ਦੀ ਸਬਜ਼ੀ ਆ। ਦੇਖੋ ਬਹੁਤ ਸੋਹਣੇ ਤਰੀਕੇ ਨਾਲ ਟਰਾਲੀ ਲੱਗੀ ਹੋਈ ਆ, ਟਰਾਲੀ ਦੇ ਨਾਲ ਸਾਰੀ ਸੰਗਤਾਂ ਨੂੰ ਜਿਹੜੇ ਇਦਾਂ ਕਰਕੇ ਵਰਤਾਈ ਜਾਂਦੇ ਆ। ਧੰਨਵਾਦ ਆ ਜੀ ਤੁਹਾਡਾ। ਆਹ ਦੇਖੋ ਪੱਖੇ ਦੇਖੋ ਤੁਸੀਂ ਕਿਹੜੇ ਕਿਹੜੇ ਲੱਗੇ ਹੋਏ ਆ। ਤੇ ਇਹ ਜਿਹੜਾ ਭਾਂਡਿਆਂ ਦਾ ਸਟੋਰ ਤੁਹਾਨੂੰ ਮੈਂ ਦਿਖਾਈ ਦਿੱਤਾ ਸੀਗਾ। ਜਿਹੜੇ ਬਜ਼ੁਰਗ ਹੈਗੇ ਜਿਹਨਾਂ ਤੋਂ ਨਹੀਂ ਬੈਠਿਆ ਜਾਂਦਾ, ਉਹ ਜਿਹੜੇ ਆ ਲੰਗਰ ਆ ਇਦਾਂ ਦੀਆਂ ਚੇਅਰ ਬਣੀਆਂ ਹੋਈਆਂ, ਸਾਹਮਣੇ ਵੀ ਚੇਅਰ ਮੈਂ ਵੀ ਬਹਿ ਕੇ ਖਾਧੀ ਆ, ਤੇ ਇਹ ਚੇਅਰ ਤੇ ਉੱਤੇ ਬਹਿ ਕੇ ਲੰਗਰ ਛਕਿਆ ਜਾਂਦਾ ਵਾ। ਬਾਕੀ ਸਾਡੇ ਪੰਗਤਾਂ ਦੇ ਵਿੱਚ ਸੰਗਤ ਜਿਹੜੀ ਆ ਬੈਠੀ ਆ ਜੀ। ਆਓ ਆਪਾਂ ਬਾਹਰ ਚੱਲਦੇ ਹਾਂ। ਫਾਈਨਲੀ ਆਪਾਂ ਲੰਗਰ ਛਕ ਲਿਆ ਜੀ ਤੇ ਆਪਾਂ ਬਾਹਰ ਨੂੰ ਜਾ ਰਹੇ ਹਾਂ। ਤੇ ਦੁਬਾਰਾ ਤੋਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਓ। ਤੇ ਹੁਣ ਆਪਾਂ ਜਿਹੜਾ ਪਟਿਆਲੇ ਨੂੰ ਚਾਲੇ ਪਾਵਾਂਗੇ ਆਪਦੇ ਹੋਮ ਟਾਊਨ ਨੂੰ। ਤੇ ਇੱਧਰ ਤੁਹਾਨੂੰ ਰਸਦ ਸਟੋਰ ਜਿਹੜਾ ਸੀ ਉਹ ਮੈਂ ਦਿਖਾ ਦਿੱਤਾ ਹੈਗਾ। ਇਹ ਤੁਸੀਂ ਦੇਖ ਸਕਦੇ ਹੋ ਲੰਗਰ ਹਾਲ ਦੇ ਨਾਲ ਹੀ ਇਹ ਬਾਬਾ ਜੀ ਦਾ ਇੱਧਰ ਵੀ ਸਰੂਪ ਰੱਖੇ ਹੋਏ ਆ ਤੇ ਬਾਬਾ ਜੀ ਦਾ ਬੈੱਡ ਵੀ ਲੱਗਿਆ ਹੋਇਆ। ਤੁਸੀਂ ਦੇਖ ਸਕਦੇ ਹੋ ਸ਼ੀਸ਼ੇ ਦੇ ਅੰਦਰ, ਉਹ ਅੱਗੇ ਫੇਰ ਸ਼ੀਸ਼ਾ ਹੈਗਾ, ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਨਾਲ ਹੀ ਜਿਹੜੀ ਵੀਡੀਓ ਆ ਮੈਂ ਸਮਾਪਤ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਇਸ ਵਕਤ ਗੁਰਦੁਆਰਾ ਕਰਮਸਰ ਰਾੜਾ ਸਾਹਿਬ ਵਿਖੇ ਆਇਆ ਹੋਇਆ ਸੀ। ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਜਿਹੜੇ ਦਰਸ਼ਨ ਕਰਾਏ ਗਏ ਤੇ ਇਸ ਤੋਂ ਇਲਾਵਾ ਲੰਗਰ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਏ ਗਏ, ਹੋਰ ਜਿਹੜੇ ਭੋਰਾ ਸਾਹਿਬ ਦੇ ਹੋਰ ਦਰਸ਼ਨ ਕਰਾਏ ਗਏ। ਸੰਗਤ ਜੀ, ਦਰਸ਼ਨ ਇਦਾਂ ਹੀ ਗੁਰੂ ਸਾਹਿਬ ਮੇਰੇ ਤੇ ਮਿਹਰ ਰੱਖਣ ਤਾਂ ਜੋ ਮੈਂ ਹੋਰ ਵੀ ਗੁਰੂ ਘਰਾਂ ਦੇ ਜਿਹੜੇ ਦਰਸ਼ਨ ਕਰਵਾ ਸਕਾਂ। ਇਹਦੇ ਨਾਲ ਹੀ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੀ ਵੀਡੀਓ ਤੱਕ ਇੰਤਜ਼ਾਰ ਕਰਨਾ ਜੀ। ਚੜ੍ਹਦੀ ਕਲਾ।